ਉਹ ਸਿੱਖੋ ਕਹਿੰਦੇ ਤੁਸੀਂ ਵੀ ਭੁਲੇਖਾ ਕੱਢਦੇ ਹੋ, ਰਾਮ ਜੀ ਕੋਈ ਹੋਰ ਸੀ, ਕ੍ਰਿਸ਼ਨ ਕੁਝ ਹੋਰ ਸੀ, ਬਾਵਨ ਰੂਪ ਧਾਰਨ ਕਰਕੇ ਆਇਆ ਉਹ ਕੁਝ ਹੋਰ ਸੀ। ਜਿਹਦੇ ਕਲਯੁਗ ਵਿੱਚ ਦਰਸ਼ਨ ਕਰਦੇ ਹੋ ਇਹਦੇ ਹੀ ਅਵਤਾਰ ਆਏ ਨੇ ਸਾਰੇ। ਗੱਜ ਕੇ ਆਖੋ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਮਨ ਵਿੱਚ ਜਰਾ ਵੀ ਰਤਾ ਵੀ ਮਨ ਵਿੱਚ ਖੋਟ ਨਹੀਂ, ਸ਼ੰਕਾ ਨਹੀਂ ਕਰਨੀ, ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿਣਾ। ਆ ਹੁਣ ਤਾਂ ਸਟੇਜਾਂ ਤੇ ਹੁੰਦਾ ਹੀ ਇਹ ਹੈ। ਆ ਹੰਸਾਲੀ ਵਾਲੇ ਮਹਾਂਪੁਰਖ ਹੋਏ ਨੇ ਬਾਬਾ ਅਜੀਤ ਸਿੰਘ ਜੀ ਮਹਾਰਾਜ, ਉਹਨਾਂ ਦੇ ਕੋਲ ਜਾਓ ਤੇ ਈਸਾ ਮਸੀਹ ਦੀ ਵੀ ਫੋਟੋ ਲੱਗੀ ਹੈ ਉੱਥੇ। ਕਿਉਂ ਨਿੰਦਿਆ ਕਰਦੇ ਹੋ ਕਿਸੇ ਦੇ ਧਰਮ ਦੀ? ਧਰਮ ਤਾਂ ਸਭ ਇੱਕੋ ਹੀ ਹੈ। ਆ ਵਿਸਲ ਮਾਰਨੀ ਹਟਾਓ ਬਈ, ਧਰਮ ਤਾਂ ਇੱਕੋ ਹੀ ਹੈ। ਇੱਕ ਹੀ ਬੰਦਾ, ਕੋਈ ਉਹਨੂੰ ਤਾਇਆ ਕਹਿੰਦਾ, ਕੋਈ ਚਾਚਾ ਕਹਿੰਦਾ, ਕੋਈ ਮਾਸੜ ਕਹਿੰਦਾ, ਕੋਈ ਫੁੱਫੜ ਕਹਿੰਦਾ, ਬੰਦਾ ਤਾਂ ਇੱਕ ਹੀ ਹੈ। ਰੱਬ ਨਾਲ ਵੱਖੋ ਵੱਖਰੇ ਰਿਸ਼ਤੇ ਵੀ ਹੋ ਸਕਦੇ ਹੋ, ਦੋਸਤ ਵੀ ਬਣਾ ਸਕਦੇ ਹੋ, ਭੈਣ ਭਾਈ ਵਾਲਾ ਰਿਸ਼ਤਾ ਵੀ ਰੱਖ ਸਕਦੇ ਹੋ, ਮਾਪਿਆਂ ਵਾਲਾ ਵੀ ਰਿਸ਼ਤਾ ਰੱਖ ਸਕਦੇ ਹੋ।